ਅੱਜ ਅਸੀਂ ਇਸ ਕਨਸਟੀਚੁਐਂਸੀ 'ਚ ਘੁੰਮ ਰਹੇ ਹਾਂ ਔਰ ਉਹਨਾਂ ਲਈ ਵੋਟ ਦੀ ਅਪੀਲ ਕਰ ਰਹੇ ਹਾਂ।
ਕਿਸ ਤਰੀਕੇ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਨੂੰ?
ਲੋਕਾਂ ਦਾ ਰਿਸਪਾਂਸ ਬਹੁਤ ਜ਼ਬਰਦਸਤ ਹੈ, ਬਹੁਤ ਪਿਆਰ ਮਿਲ ਰਿਹਾ ਤੇ ਮੈਨੂੰ ਲੱਗਦਾ ਕਿ ਨੱਬੇ ਪਰਸੈਂਟ ਵੋਟ ਤਾਂ ਸਾਇਲੈਂਟ ਹੀ ਪਊਗੀ ਸਾਨੂੰ। ਬਹੁਤ ਅੱਛਾ ਰਿਸਪਾਂਸ ਹੈ। ਜਿਹੜੇ ਪਰਸਨਲੀ ਜਿਨ੍ਹਾਂ ਨੂੰ ਵੀ ਜਾ ਕੇ ਮਿਲੇ ਹਾਂ ਅਸੀਂ, ਇੱਕ ਵੀ ਬੰਦੇ ਦਾ ਨੈਗੇਟਿਵ ਰਿਸਪਾਂਸ ਨਹੀਂ।
ਜਿਵੇਂ ਹੁਣ ਪਹਿਲਾਂ ਹੰਸਰਾਜ ਹੰਸ ਦਾ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀਗਾ, ਅੱਜ ਕਿਸ ਤਰੀਕੇ ਦੀ ਸਥਿਤੀ ਹੈ ਪਹਿਲਾਂ ਨਾਲੋਂ?
ਬਹੁਤ ਵਧੀਆ ਜੀ। ਉਹ ਲੋਕੀ ਜਿਹੜੇ ਜਿਹੜੇ ਵੀ ਉਹਨਾਂ ਨੂੰ ਮਿਲ ਰਹੇ ਆ, ਜਿਹੜੇ ਉਹਨਾਂ ਨੂੰ ਜਾਣਦੇ ਆ, ਉਹਨਾਂ ਨੂੰ ਪਤਾ ਕਿ ਉਹ ਕਿਸਾਨਾਂ, ਇੱਕ ਉਹ ਖੁਦ ਕਿਸਾਨ ਮਜ਼ਦੂਰ ਦੇ ਬੇਟੇ ਆ ਤੇ ਉਹ ਇੱਦਾਂ ਕਿਸਾਨਾਂ ਬਾਰੇ ਗਲਤ ਸੋਚ ਨਹੀਂ ਸਕਦੇ। ਹੁਣ ਹੌਲੀ ਹੌਲੀ ਜਿਹੜੇ ਉਹਨਾਂ ਨੂੰ ਲੋਕ ਮਿਲ ਰਹੇ, ਉਹਨਾਂ ਨੂੰ ਜਾਣ ਰਹੇ ਤੇ ਸਾਨੂੰ ਪਿਆਰ ਵੀ ਬਹੁਤ ਮਿਲ ਰਿਹਾ।
ਜਿਵੇਂ ਹੁਣ ਆਪਾਂ ਹੰਸਰਾਜ ਖੁਦ ਵੀ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਸੂਫੀ ਹੈ, ਸੂਫੀ ਕਲਾਕਾਰ ਨੇ, ਤੇ ਅੱਜ ਉਹ ਬਾਬਾ ਫਰੀਦ ਦੀ ਪਵਿੱਤਰ ਧਰਤੀ ਤੋਂ ਉਹਨਾਂ ਨੂੰ ਜਿਹੜਾ ਮੌਕਾ ਮਿਲਿਆ, ਇਹ ਕਿਵੇਂ ਤੁਹਾਨੂੰ ਲੱਗਦਾ?
ਬੜੀ ਵੱਡੀ ਗੱਲ ਹੈ ਜੀ, ਸਾਡੇ ਲਈ ਬਹੁਤ ਵੱਡੀ ਗੱਲ ਹੈ। ਔਰ ਜਿੱਦਾਂ ਦੀ ਉਹਨਾਂ ਦੀ ਨੇਚਰ ਹੈ, ਇੱਥੇ ਉੱਦਾਂ ਦਾ ਹੀ ਬੰਦਾ ਚਾਹੀਦਾ ਇਸ ਧਰਤੀ ਤੇ।
ਜਿਵੇਂ ਹੁਣ ਉਹਨਾਂ ਦੇ ਸਾਹਮਣੇ ਇੱਕ ਕਲਾਕਾਰ ਆ, ਉਹ ਕਲਾਕਾਰ ਦੇ ਨਾਲ ਉਹ ਵੀ ਕੰਮ ਕਰ ਰਹੇ ਆ, ਤੁਸੀਂ ਵੀ ਕਿਤੇ ਨਾ ਕਿਤੇ ਕੰਮ ਕੀਤਾ ਹੋਣਾ, ਉਹਨਾਂ ਦੇ ਨਾਲ ਟੱਕਰ ਹੈ, ਕਿਵੇਂ ਅੱਜ ਮਹਿਸੂਸ ਕਰ ਰਹੇ ਆ ਜਿਨ੍ਹਾਂ ਦੇ ਨਾਲ ਤੁਸੀਂ ਕੰਮ ਕਰਦੇ ਸੀਗੇ, ਮੋਢੇ ਤੇ ਮੋਢਾ ਰੱਖ ਕੇ ਅੱਜ ਉਹਨਾਂ ਦੇ ਨਾਲ ਟੱਕਰ ਸਾਹਮਣੇ ਹੋਵੇ?
ਇਹ ਤਾਂ ਇੱਕ ਆਮ ਜਿਹੀ ਗੱਲ ਹੈ ਜ਼ਿੰਦਗੀ ਦੀ, ਕਿਸੇ ਨਾਲ ਵੀ ਕੰਪੀਟੀਸ਼ਨ ਹੋ ਸਕਦਾ ਜ਼ਿੰਦਗੀ 'ਚ। ਹਾਲਾਂਕਿ ਕਰਮਜੀਤ ਭਾਜੀ ਵੱਡੇ ਆ ਸਾਡੇ ਤੋਂ, ਸੀਨੀਅਰ ਆ, ਸੀਨੀਅਰ ਐਕਟਰ, ਬੜੇ ਅੱਛੇ ਐਕਟਰ ਹੈ, ਬਟ ਕੰਪੀਟੀਸ਼ਨ ਗਾਣੇ 'ਚ ਵੀ ਹੁੰਦਾ, ਫਿਲਮਾਂ 'ਚ ਵੀ ਹੁੰਦਾ, ਹੁਣ ਪੋਲੀਟਿਕਸ 'ਚ ਆ, ਉਹ ਆਪਣਾ ਕੰਮ ਕਰ ਰਹੇ, ਅਸੀਂ ਆਪਣਾ ਕਰ ਰਹੇ ਹਾਂ।
ਨਵਰਾਜ ਦੀ ਕੀ ਸੋਚ ਹੈ, ਕਿੰਨੀ ਕੁ ਲੀਡ ਦੇ ਨਾਲ ਫਰੀਦਕੋਟ ਤੋਂ ਜਿੱਤ ਹਾਸਲ ਕਰ ਸਕਦੇ ਹੋ?
ਲੀਡ ਦਾ ਤਾਂ ਮਹਾਰਾਜ ਨੂੰ ਪਤਾ ਜੀ ਕਿੰਨੀ ਕੁ ਹੋਊਗਾ, ਬਟ ਅਸੀਂ ਜਿੰਨੀ ਮੈਂ ਜਿੰਨੀ ਕੁ ਜਗ੍ਹਾ 'ਤੇ ਗਿਆ, ਜਿੱਥੇ ਜਿੱਥੇ ਵੀ ਗਿਆ, ਉੱਥੇ ਉਹਨਾਂ ਲੋਕਾਂ ਨੂੰ ਮਿਲ ਕੇ, ਉਹਨਾਂ ਦੀ ਸੋਚ ਨੂੰ ਸਮਝ ਕੇ ਮੈਨੂੰ ਹੰਡਰਡ ਪਰਸੈਂਟ ਲੱਗਦਾ ਕਿ ਅਸੀਂ ਇਹ ਸੀਟ ਜਿੱਤ ਕੇ, ਜਿਹੜੀ ਚਾਰ ਸੌ ਪਾਰ ਸੀਟਾਂ ਹੋ ਰਹੀਆਂ, ਉਹਦੇ ਵਿੱਚ ਇੱਕ ਫਰੀਦਕੋਟ ਦੀ ਸੀਟ ਵੀ ਹੋਊਗੀ।
ਲਾਸਟ ਸਵਾਲ, ਲੋਕਾਂ ਨੂੰ ਖਾਸ ਕਰਕੇ ਕਿਸਾਨਾਂ ਨੂੰ ਕੋਈ ਅਪੀਲ ਤੁਹਾਡੇ ਵੱਲੋਂ?
ਮੇਰੀ ਕਿਸਾਨਾਂ ਨੂੰ ਇਹ ਅਪੀਲ ਹੈ ਕਿ ਉਹ ਤੁਸੀਂ ਜੇ ਵਿਰੋਧ ਕਰ ਰਹੇ ਆ ਤੇ ਮੇਰੇ ਫਾਦਰ ਸਾਹਿਬ ਵੀ ਇੱਕ ਕਿਸਾਨ ਮਜ਼ਦੂਰ ਦੇ ਬੇਟੇ ਆ, ਉਹ ਤੁਹਾਨੂੰ ਹੰਡਰਡ ਪਰਸੈਂਟ ਸਮਝਦੇ ਆ, ਉਹ ਤੁਹਾਡੀਆਂ ਗੱਲਾਂ ਉਹੀ ਅੱਗੇ ਲੈ ਕੇ ਜਾਣਗੇ। ਸਾਨੂੰ ਇੱਕ ਵਾਰੀ ਮੌਕਾ ਦਿਓ, ਇੱਕ ਵਾਰੀ ਬੰਦੇ ਨੂੰ ਮੌਕਾ ਤਾਂ ਦੇਣਾ ਚਾਹੀਦਾ। ਨਾਲੇ ਉਹ ਜਦੋਂ ਸੰਘਰਸ਼ ਬਹੁਤ ਵੱਡੇ ਲੈਵਲ 'ਤੇ ਚੱਲ ਰਿਹਾ ਸੀ, ਉਦੋਂ ਵੀ ਉਹ ਫਟਾਫਟ Punjab ਆਏ ਸੀਗੇ, ਉਦੋਂ ਵੀ ਉਹਨਾਂ ਨੇ ਪੰਜਾਬੀਆਂ ਨਾਲ ਗੱਲ ਕੀਤੀ ਸੀ, ਕਿਸਾਨਾਂ ਨਾਲ ਗੱਲ ਕੀਤੀ ਸੀ। ਉਦੋਂ ਵੀ ਉਹ ਚਾਹੁੰਦੇ ਸੀਗੇ ਕਿ ਇਹਨਾਂ ਦੇ ਵਿੱਚ ਆਪਸ 'ਚ ਸਮਝੌਤਾ ਹੋ ਜਾਵੇ, ਉਹ ਲੈ ਕੇ ਵੀ ਜਾਣਾ ਚਾਹੁੰਦੇ ਸੀਗੇ। ਸਮਹਾਉ ਉਹ ਚੀਜ਼ਾਂ ਨਹੀਂ ਹੋ ਪਾਈਆਂ, ਪੋਸੀਬਲ ਨਹੀਂ ਹੋ ਪਾਈਆਂ, ਬਟ ਮੇਰੇ ਫਾਦਰ ਹਮੇਸ਼ਾ Punjab ਬਾਰੇ ਸੋਚਦੇ ਆ। ਉਹਨਾਂ ਦੀ ਪਹਿਲੀ ਸਪੀਚ 'ਚ ਵੀ Punjab ਦੀ ਹੀ ਗੱਲ ਸੀ। ਹਾਲਾਂਕਿ ਜਿੱਤੇ ਉਹ ਦਿੱਲੀ ਤੋਂ ਸੀਗੇ, ਨਾਰਥ ਵੈਸਟ ਦਿੱਲੀ ਤੋਂ, ਛੇ ਲੱਖ ਤੋਂ ਜਿੱਤ ਕੇ ਵੀ ਉਹਨਾਂ ਨੇ ਪਹਿਲੀ ਵਾਰੀ ਜਾ ਕੇ ਗੱਲ Punjab ਦੀ ਕੀਤੀ ਆ ਜੀ।
ਹੂੰ ਕਿਸਾਨਾਂ ਦੇ ਨਾਲ ਕੋਸ਼ਿਸ਼ ਵੀ ਕੀਤੀ ਸੀ ਮੋਦੀ ਦੇ ਨਾਲ ਗੱਲ ਕਰਵਾਉਣ ਦੀ ਜਦੋਂ ਉੱਥੇ?
ਹਮੇਸ਼ਾ ਕਰਦੇ ਹੋ। ਮੋਦੀ ਸਾਹਿਬ ਨਾਲ ਮੇਰੇ ਖਿਆਲ ਨਾਲ ਗੱਲ ਹੀ ਰੈਗੂਲਰ ਤੌਰ ਤੇ ਇਹਨਾਂ ਬਾਰੇ ਕਰ ਰਹੇ ਆ, ਹਰ ਚੀਜ਼ ਬਾਰੇ। ਜਿਹੜਾ ਵੀ ਬੰਦਾ ਮਿਹਨਤੀ ਹੈ Punjab ਦਾ, ਉਹਦੇ ਹੱਕ ਸੱਚ ਲੜ ਰਹੇ ਮੇਰੇ ਫਾਦਰ।
ਅੱਜ ਕਹਿ ਲਓ ਅਸੀਂ ਮੰਡੀ ਦੇ ਵਿੱਚ ਆਏ ਹਾਂ ਔਰ ਮੰਡੀ ਦੇ ਵਿੱਚ ਜੋ ਰਿਸਪਾਂਸ ਸਾਨੂੰ ਮਿਲ ਰਿਹਾ, ਸਭ ਤੋਂ ਪਹਿਲੀ ਗੱਲ ਤਾਂ ਇਸ ਗੱਲ ਦੀ ਕਹਿ ਲਓ ਮੰਡੀ ਵਾਲਿਆਂ ਨੇ ਖੁਸ਼ੀ ਜ਼ਾਹਿਰ ਕੀਤੀ ਕਿ ਸਭ ਤੋਂ ਪਹਿਲਾਂ ਅਗਰ ਕੋਈ ਪਹੁੰਚੇ ਤਾਂ ਭਾਰਤੀ ਜਨਤਾ ਪਾਰਟੀ ਵਾਲੇ ਪਹੁੰਚੇ ਆ ਮੰਡੀ ਦੇ ਵਿੱਚ।
ਹੂੰ
ਮੈਂ ਬੀਇੰਗ ਵਾਈਸ ਚੇਅਰਮੈਨ ਇੱਥੇ ਰਿਹਾ, ਸਾਰਿਆਂ ਨੇ ਮੇਰੇ ਨਾਲ ਬੜਾ ਬੜਾ ਪਿਆਰ ਦੇ ਰਹੇ ਆ। ਬੜੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਸ਼ੁਕਰ ਹੈ ਅੱਜ ਭਾਰਤੀ ਜਨਤਾ ਪਾਰਟੀ ਵਾਲੇ ਸਭ ਤੋਂ ਪਹਿਲਾਂ ਮੰਡੀ ਦੇ ਵਿੱਚ ਪਹੁੰਚੇ ਆ।
ਹਜੇ ਕੋਈ ਨਹੀਂ ਆਏਗਾ?
ਹਾਲੇ ਤੱਕ ਕੋਈ ਕੈਂਡੀਡੇਟ ਕੋਈ ਇੱਥੇ ਮੰਡੀ ਦੇ ਵਿੱਚ ਸੁੱਧ ਲੈਣ ਤੱਕ ਨਹੀਂ ਆਇਆ। ਅਸਲ ਦੇ ਵਿੱਚ ਜਦੋਂ ਲਿਫਟਿੰਗ ਨਹੀਂ ਹੋ ਰਹੀ ਸੀ, ਆਮ ਆਦਮੀ ਪਾਰਟੀ ਨੇ ਆਣਾ ਕੀ ਸੀਗਾ? ਕਾਂਗਰਸ ਵਾਲਿਆਂ ਨੂੰ ਵੇਲ ਹੀ ਹੈ ਨਹੀਂ। ਕਾਂਗਰਸ ਅਕਾਲੀ ਦਲ ਤਾਂ ਚਲੋ ਛੱਡੋ, ਉਹਦਾ ਖਤਮ ਹੈ ਕੰਮ, ਠੀਕ ਹੈ ਨਾ? ਇੰਨਾ ਕੁ ਵਧੀਆ ਰਿਸਪੌਂਸ ਆ ਰਿਹਾ ਸਾਨੂੰ ਕਿ ਮਜ਼ਾ ਆ ਗਿਆ। ਔਰ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਜਦੋਂ ਮੰਡੀ ਸਾਡੇ ਨਾਲ ਤੁਰ ਪਈ ਹੈ ਤਾਂ ਸਾਰਾ ਸ਼ਹਿਰ, ਸਾਰੇ ਪਿੰਡ ਸਾਡੇ ਨਾਲ ਖੜ ਗਏ ਹੈ, ਇਸ ਗੱਲ ਦਾ ਮੈਨੂੰ ਯਕੀਨ ਹੈ। ਔਰ ਬਹੁਤ ਵਧੀਆ ਮਾਰਜਨ ਦੇ ਨਾਲ ਇੱਥੋਂ ਹੰਸਰਾਜ ਹੰਸ ਜੀ ਜਿੱਤਣਗੇ।
ਲੋਕ ਸਾਈਂ ਹੰਸਰਾਜ ਹੰਸ ਜੀ ਨੂੰ ਪਿਆਰ ਕਰਦੇ ਆ, ਭਾਰਤੀ ਜਨਤਾ ਪਾਰਟੀ ਨੂੰ ਪਿਆਰ ਕਰਦੇ ਆ, ਯੁਵਰਾਜ ਹੰਸ ਜੀ, ਨਵਰਾਜ ਹੰਸ ਜੀ ਨੂੰ ਪਿਆਰ ਕਰਦੇ ਆ। ਸੋ ਲੋਕਾਂ ਦਾ ਪੂਰਾ ਸਹਿਯੋਗ ਮਿਲ ਰਿਹਾ, ਲੋਕ ਭਾਰਤੀ ਜਨਤਾ ਪਾਰਟੀ ਨੂੰ ਹੁੰਮ ਹੁਮਾ ਕੇ ਵੱਡੀ ਲੀਡ ਨਾਲ ਜਿਤਾਉਣ ਜਾ ਰਹੇ।
ਅੱਜ ਤੁਸੀਂ ਦਾਣਾ ਮੰਡੀ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹੋ, ਆੜ੍ਹਤੀਆਂ ਦੇ ਨਾਲ, ਭਾਈਚਾਰੇ ਦੇ ਨਾਲ, ਮਜ਼ਦੂਰਾਂ ਦੇ ਨਾਲ ਗੱਲਬਾਤ ਕਰ ਰਹੇ ਹੋ, ਉਹਨਾਂ ਤੋਂ ਵੋਟ ਦੀ ਜਿਹੜੀ ਮੰਗ ਕਰ ਰਹੇ ਹੋ, ਕਿਵੇਂ ਰਿਸਪੌਂਸ ਇਹਨਾਂ ਦਾ ਕਰਨਾ?
ਲੋਕਾਂ ਦਾ ਰਿਸਪੌਂਸ ਬਹੁਤ ਵਧੀਆ, ਲੋਕ ਖੁਸ਼ ਹੁੰਦੇ ਆ ਯਾਰ ਕੋਈ ਸਾਡੇ ਕੋਲੇ ਆਇਆ ਭਾਰਤੀ ਜਨਤਾ ਪਾਰਟੀ ਵੱਲੋਂ। ਜਦੋਂ ਅਸੀਂ ਜਾ ਕੇ ਕਹਿੰਦੇ ਆ, ਉਹ ਸਾਨੂੰ ਆਪ ਗਲੇ ਲੱਗ ਕੇ ਕਹਿੰਦੇ ਆ ਕਿ ਅਸੀਂ ਪੱਕੀ ਵੋਟ ਮੋਦੀ ਸਾਹਿਬ ਨੂੰ ਪਾਉਣੀ, ਉਹਨਾਂ ਦੇ ਕੀਤੇ ਕੰਮਾਂ ਨੂੰ ਪਾਉਣੀ ਆ। ਮੋਦੀ ਸਾਹਿਬ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਅਯੋਧਿਆ ਦੇ ਵਿੱਚ ਪ੍ਰਭੂ ਰਾਮ ਜੀ ਦਾ ਭਵਯ ਮੰਦਿਰ ਬਣਾਇਆ, ਗਰੀਬਾਂ ਵਾਸਤੇ ਗਰੀਬ ਕਲਿਆਣ ਅੰਨ ਯੋਜਨਾ ਚਲਾਈ, ਆਯੁਸ਼ਮਾਨ ਭਾਰਤ ਕਾਰਡ ਚਲਾਇਆ, ਆਵਾਸ ਯੋਜਨਾ ਚਲਾਈ, ਕਿਸਾਨ ਸਨਮਾਨ ਨਿਧੀ ਚਲਾਈ। ਲੋਕ ਹੁੰਮ ਹੁਮਾ ਕੇ ਮੋਦੀ ਸਾਹਿਬ ਦੇ ਨਾਲ ਉਹਨਾਂ ਦੇ ਕੀਤੇ ਕੰਮਾਂ ਦੇ ਨਾਲ।
ਹੰਸਰਾਜ ਦੀ ਹਲੀਮੀ ਤੋਂ, ਨਰਮਾਈ ਤੋਂ ਕਿਸਾਨ ਕਿਤੇ ਨਾ ਕਿਤੇ ਖੁਸ਼ ਹੋ ਗਏ।
ਉਹਨਾਂ ਤੋਂ ਸਦਾ ਹੀ ਖੁਸ਼ ਹੈ ਜੀ। ਸਾਈਂ ਜੀ ਨੇ ਹਮੇਸ਼ਾ ਹੀ ਸਰਬੱਤ ਦਾ ਭਲਾ ਮੰਗਿਆ, ਸਭ ਦਾ ਸਾਥ ਸਭ ਕਾ ਵਿਕਾਸ, ਜੋ ਮੋਦੀ ਸਾਹਿਬ ਦਾ ਨਾਅਰਾ ਉਹਦੇ ਤੇ ਪਹਿਰਾ ਦਿੱਤਾ। ਸੋ ਉਹਨਾਂ ਦੇ ਨਾਲ ਆ ਲੋਕ, ਉਹਨਾਂ ਨੂੰ ਪਿਆਰ ਕਰਦੇ।
ਟੱਕਰ ਕਿਹਦੇ ਨਾਲ ਆ ਭਾਰਤੀ?
ਟੱਕਰ ਸਾਡੀ ਭਾਰਤੀ ਜਨਤਾ ਪਾਰਟੀ ਦੀ ਆਮ ਆਦਮੀ ਪਾਰਟੀ ਨਾਲ, ਅਸੀਂ ਪੂਰੀ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਹਾਂ।